ਹਾਂਜੀ, ਸਤਿ ਸ੍ਰੀ ਅਕਾਲ। ਤੁਸੀਂ ਦੇਖ ਰਹੇ ਹੋ YouTube channel ਅਤੇ Facebook page Only Truth News zero two eight Sach di Awaz। ਜੋ ਤਸਵੀਰਾਂ ਸਕਰੀਨ ਤੇ ਦੇਖ ਰਹੇ ਹੋ, ਇਹ ਤਸਵੀਰਾਂ P M Shri ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਮਹਿਲਾ ਚੌਕ ਦੇ ਸਲਾਨਾ ਸਮਾਗਮ ਦੀਆਂ ਹਨ। ਇਸ ਪ੍ਰੋਗਰਾਮ ਵਿੱਚ ਭਾਰਤੀ ਜਨਤਾ ਪਾਰਟੀ ਜ਼ਿਲ੍ਹਾ ਸੰਗਰੂਰ ਦੇ ਜ਼ਿਲ੍ਹਾ ਪ੍ਰਧਾਨ ਮੈਡਮ ਦਮਨ ਥਿੰਦ ਬਾਜਵਾ ਜੀ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਉਹਨਾਂ ਦੇ ਨਾਲ ਉੱਘੇ ਸਮਾਜ ਸੇਵੀ ਸ੍ਰੀ ਵਿਜੇ ਗੋਇਲ ਜੀ ਅਤੇ ਮੈਡਮ ਰੀਤੂ ਗੋਇਲ ਜੀ, ਸਾਬਕਾ ਪ੍ਰਧਾਨ ਨਗਰ ਕੌਂਸਲਰ ਲੌਂਗੋਵਾਲ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ। ਪ੍ਰਿੰਸੀਪਲ ਇੰਚਾਰਜ ਪਰਮਿੰਦਰ ਕੁਮਾਰ ਜੀ ਲੌਂਗੋਵਾਲ ਅਤੇ ਸਮੂਹ ਸਕੂਲ ਸਟਾਫ ਵੱਲੋਂ ਮੈਡਮ ਦਮਨ ਥਿੰਦ ਬਾਜਵਾ ਜੀ ਅਤੇ ਆਏ ਮਹਿਮਾਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਪ੍ਰੋਗਰਾਮ ਵਿੱਚ ਸਕੂਲ ਦੇ ਵਿਦਿਆਰਥੀਆਂ ਵੱਲੋਂ ਕੀਤੀਆਂ ਪੇਸ਼ਕਾਰੀਆਂ ਦਾ ਆਏ ਮਹਿਮਾਨਾਂ ਨੇ ਖੂਬ ਆਨੰਦ ਲਿਆ। ਸੋ ਆਪਣੇ ਵਿਚਾਰਾਂ ਦੌਰਾਨ ਮੈਡਮ ਦਮਨ ਥਿੰਦ ਬਾਜਵਾ ਜੀ ਨੇ ਜਿੱਥੇ ਕੇਂਦਰ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕੀਤਾ, ਉੱਥੇ ਪੰਜਾਬ ਸਰਕਾਰ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ। ਸੋ ਬਿਨਾਂ ਦੇਰ ਕੀਤੇ ਦੇਖਦੇ ਹਾਂ ਪੂਰਾ ਪ੍ਰੋਗਰਾਮ।
ਬੜੀ ਨਿਮਰਤਾ ਦੇ ਨਾਲ ਮੈਂ ਮੈਡਮ ਦਮਨ ਬਾਜਵਾ ਜੀ ਨੂੰ ਰਿਕੁਐਸਟ ਕਰਾਂਗਾ ਕਿ ਸਾਡੇ ਬੱਚਿਆਂ ਨੂੰ ਆਪਣੇ ਆਸ਼ੀਰਵਾਦ ਦੇ ਨਾਲ ਨਿਵਾਜਣ, ਦੋ ਸ਼ਬਦ ਸਾਡੇ ਬੱਚਿਆਂ ਦੇ ਲਈ। ਮੈਡਮ ਦਮਨ ਸਿੰਘ ਬਾਜਵਾ।
Who has secured not only a glorified position in society, but also motivating thousands and millions of women over here. So a big round of applause for ma'am. Thank you, ma'am.
ਬਹੁਤ ਬਹੁਤ ਧੰਨਵਾਦ। ਇਸ ਬਹੁਤ ਹੀ ਸੋਹਣੇ ਔਰ ਸੁੰਦਰ ਸਕੂਲ ਦੇ ਮੰਚ ਤੋਂ ਅੱਜ ਤੁਹਾਡੇ ਸਾਰਿਆਂ ਨਾਲ ਰੂਬਰੂ ਹੋਣ ਦਾ ਮੌਕਾ ਮਿਲ ਰਿਹਾ ਹੈ, ਉਸ ਲਈ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਇਸ ਸਕੂਲ ਦੇ Government Senior Secondary Smart School Mehlan ਦੇ ਜਿਹੜੇ ਪ੍ਰਿੰਸੀਪਲ ਇੰਚਾਰਜ ਨੇ, ਮੇਰੇ ਵੱਡੇ ਭਰਾ ਪਰਮਿੰਦਰ ਜੀ, ਜਿਨ੍ਹਾਂ ਦਾ ਮੈਂ ਐਜ਼ ਸਿਰਫ ਇੱਕ ਪ੍ਰੋਫੈਸ਼ਨਲ ਸਾਡਾ ਰਿਸ਼ਤਾ ਨਹੀਂ ਹੈਗਾ, ਕਿਉਂਕਿ ਇਹ ਮੇਰੇ ਬਹੁਤ ਹੀ ਸਾਡੇ ਨਜ਼ਦੀਕ ਸਾਡੇ ਪਰਿਵਾਰਕ ਮੈਂਬਰ ਵਿਜੇ ਗੋਇਲ ਜੀ ਔਰ ਰਿਤੂ ਗੋਇਲ ਜੀ, ਜਿਹੜੇ ਸਾਹਮਣੇ ਬੈਠੇ ਨੇ, ਜਿਹੜੇ ਲੌਂਗੋਵਾਲ ਦੇ ਪ੍ਰਧਾਨ ਰਹੇ ਨੇ ਮਿਊਨਿਸਪਲ ਕਾਰਪੋਰੇਸ਼ਨ ਦੇ ਕਾਉਂਸਲ ਦੇ, ਇਹ ਉਹਨਾਂ ਦੇ ਬ੍ਰਦਰ ਹੋਣ ਦੇ ਨਾਤੇ ਮੇਰਾ ਇਹਨਾਂ ਨਾਲ ਪਰਿਵਾਰਿਕ ਰਿਸ਼ਤਾ ਹੈ। ਔਰ ਮੈਂ ਇਹਨਾਂ ਬਾਰੇ ਗੱਲਬਾਤ ਪਹਿਲਾਂ ਵੀ ਹੁੰਦੀ ਰਹਿੰਦੀ ਔਰ ਮੈਂ ਜਾਣਦੀ ਹਾਂ ਕਿ ਇਹ ਕਿੰਨਾ ਕਿੰਨੇ ਸ਼ਿੱਦਤ ਨਾਲ, ਕਿੰਨੀ ਮਿਹਨਤ ਨਾਲ ਇਸ ਸਕੂਲ ਨੂੰ ਚਲਾ ਰਹੇ ਨੇ, ਇਸ ਸਕੂਲ ਵਿੱਚ ਕਿਸ ਤਰੀਕੇ ਸਕੂਲ ਦੀ ਬਿਹਤਰੀ ਲਈ ਕੰਮ ਕੀਤਾ ਜਾ ਸਕੇ, ਬੱਚਿਆਂ ਨੂੰ ਮੋਟੀਵੇਟ ਕੀਤਾ ਜਾ ਸਕੇ, ਸਟਾਫ ਦੀ ਮਦਦ ਦੇ ਨਾਲ ਇਸ ਸਕੂਲ ਵਿੱਚ ਦਿਨ ਰਾਤ ਇੱਕ ਕੀਤੀ ਹੋਈ ਹੈ। ਸੋ ਮੈਂ ਸਭ ਤੋਂ ਪਹਿਲਾਂ ਉਹਨਾਂ ਦਾ ਔਰ ਉਹਨਾਂ ਦੀ ਸਮੁੱਚੀ ਟੀਮ ਦਾ, ਸਟਾਫ ਦਾ ਦਿਲੋਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਇਸ ਮੌਕੇ ਤੇ ਇਸ ਐਨੂਅਲ ਫੰਕਸ਼ਨ ਦਾ ਹਿੱਸਾ ਬਣਨ ਦਾ ਜਿਹੜਾ ਅਵਸਰ ਦਿੱਤਾ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੇ ਸਟੇਜ ਤੋਂ ਇਸ ਮੰਚ ਦਾ ਸੰਚਾਲਨ ਕਰ ਰਹੇ ਸੀਗੇ ਮੈਡਮ ਔਰ ਸਰ, ਦੋਨਾਂ ਦਾ ਮੈਂ ਦਿਲੋਂ ਧੰਨਵਾਦ ਕਰਦੀ ਹਾਂ। ਉਹਨਾਂ ਨੇ ਮੇਰੀ ਤਾਰੀਫ ਵਿੱਚ, ਸ਼ਾਇਦ ਮੈਂ ਉਹਨੇ ਓਨੀ ਤਾਰੀਫ ਦੇ ਮੁਹਤਾਜ ਨਹੀਂ ਹੈਗੀ, ਓਨੀ ਓਨੇ ਲਾਇਕ ਨਹੀਂ ਹੈਗੀ ਜਿੰਨੀਆਂ ਗੱਲਾਂ ਇਹਨਾਂ ਨੇ ਮੇਰੀ ਤਾਰੀਫ 'ਚ ਕੀਤੀਆਂ। ਸੋ ਮੈਂ ਉਹਨਾਂ ਦੀ ਵੀ ਬਹੁਤ ਆਭਾਰੀ ਹਾਂ, ਧੰਨਵਾਦੀ ਹਾਂ। ਮੇਰੇ ਤੋਂ ਪਹਿਲਾਂ ਮੰਚ ਤੋਂ ਬੱਚਿਆਂ ਨੂੰ ਸੰਬੋਧਨ ਕਰਕੇ ਗਏ ਬਹੁਤ ਹੀ ਸਤਿਕਾਰਤ ਔਰ ਇੱਥੋਂ ਦੇ ਪ੍ਰਿੰਸੀਪਲ, ਜਿਨ੍ਹਾਂ ਨੇ ਸਤਾਰਾਂ ਤੋਂ ਤੇਈ ਇੱਥੇ ਆਪਣੀ ਸੇਵਾ ਨਿਭਾਈ ਹੈ, ਮੈਡਮ ਇਕਦੀਸ਼ ਕੌਰ ਜੀ, ਔਰ ਸਾਰੇ ਹੀ ਦਰਜਾ ਬਦਰਜਾ ਜਿਹੜੀਆਂ ਸ਼ਖਸੀਅਤਾਂ ਸਾਹਮਣੇ ਬੈਠੀਆਂ, ਮੈਂ ਸਾਰਿਆਂ ਦਾ ਹੀ ਧੰਨਵਾਦ ਕਰਦੀ ਹਾਂ ਔਰ ਖਾਸ ਕਰਕੇ ਪਿੱਛੇ ਬੈਠੇ ਆਪਣੇ ਪਿਆਰੇ ਬੱਚਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਬਹੁਤ ਹੀ ਚੰਗੇ ਡਿਸਪਲਿਨ ਦੇ ਨਾਲ, ਬਹੁਤ ਚੰਗੇ ਸੰਯਮ ਦੇ ਨਾਲ ਔਰ ਬਹੁਤ ਹੀ ਇੱਕ ਵਧੀਆ ਤਰੀਕੇ ਨਾਲ ਇਸ ਪ੍ਰੋਗਰਾਮ ਵਿੱਚ ਹਿੱਸਾ ਵੀ ਲੈ ਰਹੇ ਹੋ। ਔਰ ਇਸ ਪ੍ਰੋਗਰਾਮ ਦਾ ਤੁਸੀਂ ਜਿਹੜੇ ਬੱਚੇ ਪਿੱਛੇ ਬੈਠੇ ਹੈ, ਉਹਨਾਂ ਵਿੱਚ ਵੀ ਬਹੁਤ ਡਿਸਪਲਿਨ ਹੈ ਔਰ ਬਹੁਤ ਖੁਸ਼ੀ ਹੈ। ਮੈਨੂੰ ਪਰਮਿੰਦਰ ਜੀ ਨੇ ਦੱਸਿਆ ਕਿ ਦੂਰੋਂ ਦੂਰੋਂ ਬੱਚੇ, ਈਵਨ ਖਨੌਰੀ ਤੱਕ ਦੇ ਬੱਚੇ ਇਸ ਸਕੂਲ 'ਚ ਪੜ੍ਹਨ ਆਉਂਦੇ ਹੈ। ਪੰਜ ਸੌ ਤੋਂ ਪਲੱਸ ਇਸ ਸਕੂਲ ਦੀ ਸਟਰੈਂਥ ਹੈ। ਸੋ ਸਾਡੇ ਵਾਸਤੇ ਇਹ ਬੜੀ ਮਾਣ ਦੀ ਗੱਲ ਹੈ, ਕਿਉਂਕਿ ਅੱਜ ਜਿਸ ਤਰੀਕੇ ਵੀ ਅਸੀਂ ਆਪਣੇ ਆਸ-ਪਾਸ ਜੋ ਸਮਾਜ ਦਾ, ਸੁਸਾਇਟੀ ਵਿੱਚ ਜਿਸ ਤਰੀਕੇ ਦੀ ਗਿਰਾਵਟ, ਜਿਸ ਤਰੀਕੇ ਦੀ ਅਸੀਂ ਕਹਿ ਲਓ ਕਿ ਜੋ ਨੈਗੇਟਿਵ ਗੱਲਾਂ ਅਸੀਂ ਦੇਖਦੇ ਹਾਂ, ਉਹਨਾਂ ਦਾ ਇੱਕ ਮਾਤਰ ਜੇ ਕੋਈ ਹੱਲ ਹੈ, ਉਹਨਾਂ ਦਾ ਇੱਕ ਮਾਤਰ ਕੋਈ ਤੋੜ ਹੈ, ਤਾਂ ਉਹ ਇੱਕ ਸਟਰੋਂਗ ਐਜੂਕੇਸ਼ਨ ਸਿਸਟਮ ਹੈ। ਔਰ ਹਰ ਸਟੇਟ ਨੂੰ ਮੈਨੂੰ ਲੱਗਦਾ ਹੈ ਕਿ ਕਿਸੇ ਪਾਸੇ ਵੀ ਧਿਆਨ ਦੇਣ ਨਾਲੋਂ ਸਭ ਤੋਂ ਜ਼ਰੂਰੀ ਹੁੰਦਾ ਕਿ ਅਸੀਂ ਆਪਣਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਕਿਉਂਕਿ ਉਹ ਬੱਚਿਆਂ ਦੀ ਫਾਊਂਡੇਸ਼ਨ ਹੈ, ਸਾਡੇ ਸਮਾਜ ਦੀ ਫਾਊਂਡੇਸ਼ਨ ਹੈ, ਤੇ ਅਸੀਂ ਉਸ ਨੂੰ ਮਜ਼ਬੂਤ ਕਰੀਏ। ਔਰ ਬੜੀ ਖੁਸ਼ੀ ਹੋਈ ਕਿ ਪਿਛਲੇ ਸਾਲ April ਵਿੱਚ ਇਸ ਸਕੂਲ ਨੂੰ ਜਿਹੜਾ ਪੀਐਮ ਸ਼੍ਰੀ ਯੋਜਨਾ ਵਿੱਚ ਇਸ ਸਕੂਲ ਨੂੰ ਮਾਨਤਾ ਮਿਲੀ, ਇਹ ਸਕੂਲ ਉਸ ਯੋਜਨਾ ਦਾ ਹਿੱਸਾ ਬਣਿਆ ਔਰ ਉਸ ਤੋਂ ਬਾਅਦ ਇਸ ਸਕੂਲ ਵਿੱਚ ਜਿਹੜੀਆਂ ਗ੍ਰਾਂਟਸ ਹੈ ਉਹ ਹੋਰ ਵੀ ਵੱਧ ਗਈਆਂ, ਇੱਥੇ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੱਧ ਗਿਆ, ਇੱਥੇ ਬੱਚਿਆਂ ਨੂੰ ਜੋ ਐਕਸਪੋਜ਼ਰ ਹੈ, ਜਿਸ ਤਰੀਕੇ ਪਰਮਿੰਦਰ ਜੀ ਨੇ ਗੱਲ ਕੀਤੀ ਕਿ ਸਰਕਾਰ ਵੱਲੋਂ, ਕੇਂਦਰ ਦੀ ਸਰਕਾਰ ਵੱਲੋਂ ਬੱਚਿਆਂ ਨੂੰ ਫੰਡ ਕੀਤਾ ਜਾ ਰਿਹਾ ਕਿ ਬੱਚੇ ਹੋਰ ਸੂਬਿਆਂ ਵਿੱਚ ਜਾਣ, ਹੋਰ ਸਕੂਲਾਂ ਵਿੱਚ ਜਾਣ, ਹੋਰ ਨਵੇਂ ਇੰਸਟੀਟਿਊਸ਼ਨਸ ਨੂੰ ਵੇਖਣ ਔਰ ਉੱਥੋਂ ਸਿੱਖਣ ਦਾ ਅਵਸਰ ਉਹਨਾਂ ਨੂੰ ਦਿੱਤਾ ਜਾਵੇ, ਤਾਂ ਇਹ ਵੀ ਬਹੁਤ ਚੰਗੀ ਗੱਲ ਹੈ। ਔਰ ਜਿੱਥੇ ਮੈਂ ਕੇਂਦਰ ਸਰਕਾਰ ਦਾ, ਕਿਉਂਕਿ ਪੀਐਮ ਸ਼੍ਰੀ ਸਕੂਲ ਹੈ, ਕੇਂਦਰ ਸਰਕਾਰ ਦੀਆਂ ਗ੍ਰਾਂਟਾਂ ਨੇ, ਕੇਂਦਰ ਸਰਕਾਰ ਦੇ ਫੰਡਸ ਹੈ, ਪਰ ਬਿਲਕੁਲ ਸੂਬੇ ਦੀ ਸਰਕਾਰ ਦਾ ਵੀ ਬਹੁਤ ਵੱਡਾ ਰੋਲ ਹੈ। ਸੋ ਮੈਂ ਦੋਨੋਂ ਹੀ ਸਰਕਾਰਾਂ ਦਾ ਜਿੱਥੇ ਧੰਨਵਾਦ ਕਰਦੀ ਹਾਂ, ਉੱਥੇ ਹੀ ਮੈਂ ਆਸ ਕਰਦੀ ਹਾਂ ਕਿ ਅੱਗੇ ਵੀ ਇਹ ਜਿਹੜੇ ਸਕੀਮਸ ਨੇ, ਬੇਸ਼ੱਕ ਉਹ ਸੂਬੇ ਦੀਆਂ ਜਾਂ ਉਹ ਕੇਂਦਰ ਦੀਆਂ, ਇਹ ਇਹਨਾਂ ਦਾ ਪੂਰਾ ਜਿਹੜਾ ਸਾਨੂੰ ਲਾਹਾ ਹੈ ਉਹ ਲੈਣਾ ਚਾਹੀਦਾ ਹੈ ਔਰ ਇਹੋ ਜਿਹੀਆਂ ਸਕੀਮਸ ਨਾਲ ਦੀ ਜਾਣਕਾਰੀ ਪਹਿਲਾਂ ਸਾਨੂੰ ਹੋਵੇ ਔਰ ਇਹ ਸਕੀਮਸ ਨਾਲ ਅਸੀਂ ਜੁੜੀਏ। ਇਹ ਤਾਂ ਇੱਕ ਇੰਸਟੀਟਿਊਸ਼ਨ ਹੈ, ਇੱਥੇ ਤਾਂ ਇਹ ਸਕੀਮਸ ਕਿਸੇ ਨਾ ਕਿਸੇ ਤਰੀਕੇ ਸਾਡੇ ਕੋਲ ਆਈ ਜਾਣੀ ਹੈ। ਉਸ ਤੋਂ ਇਲਾਵਾ ਅਨੇਕਾਂ ਹੀ ਕੇਂਦਰ ਦੀਆਂ ਔਰ ਸੂਬੇ ਦੀਆਂ ਸਰਕਾਰ ਦੀਆਂ ਯੋਜਨਾਵਾਂ ਨੇ ਬੱਚਿਆਂ ਵਾਸਤੇ, ਬੇਟੀਆਂ ਵਾਸਤੇ, ਮਹਿਲਾਵਾਂ ਵਾਸਤੇ, ਸੋ ਨੌਜਵਾਨਾਂ ਵਾਸਤੇ, ਉਹਨਾਂ ਬਾਰੇ ਵੀ ਸਾਨੂੰ ਜਾਣਕਾਰੀ ਜਿਹੜੀ ਹੈਗੀ ਹੈ। ਮੇਰੀ ਇੰਚਾਰਜ ਸਾਹਿਬ ਨੂੰ ਵੀ ਬੇਨਤੀ ਹੈ ਕਿ ਜੇ ਤੁਸੀਂ ਕਹੋਗੇ ਅਸੀਂ ਵੀ ਸਹਿਯੋਗ ਦੇਣ ਨੂੰ ਤਿਆਰ ਹਾਂ ਕਿ ਉਹ ਵੀ ਇਹਨਾਂ ਬੱਚਿਆਂ ਨੂੰ ਪਤਾ ਹੋਵੇ ਉਹ ਸਾਰੀਆਂ ਸੋਸ਼ਲ ਰਿਫਾਰਮ, ਸੋਸ਼ਲ ਜਿਹੜੀਆਂ ਸਕੀਮਸ ਨੇ ਜਿਹਦੇ ਨਾਲ ਅਸੀਂ ਹੋਰ ਮਜ਼ਬੂਤ ਹੁੰਨੇ ਆ, ਜਿਹੜਾ ਸਾਡਾ ਵੀਕਰ ਜਿਹੜਾ ਸੈਕਸ਼ਨ ਹੈ, ਸੈਗਮੈਂਟ ਹੈ ਸੁਸਾਇਟੀ ਦਾ, ਉਹ ਮਜ਼ਬੂਤ ਹੁੰਦਾ ਹੈ। ਤਾਂ ਉਹਨਾਂ ਸਕੀਮਸ ਬਾਰੇ ਵੀ ਅਸੀਂ ਕਦੀ ਨਾ ਕਦੀ ਜੇ ਤੁਸੀਂ ਕਹੋਗੇ ਤਾਂ ਅਸੀਂ ਸਪੈਸ਼ਲ ਇੱਥੇ ਸੈਮੀਨਾਰਸ ਲਗਵਾ ਦਾਂਗੇ ਬੱਚਿਆਂ ਵਾਸਤੇ, ਉਹਨਾਂ ਦੇ ਪੇਰੈਂਟਸ ਵਾਸਤੇ, ਉਹਨਾਂ ਨੂੰ ਉਹਨਾਂ ਦੇ ਪਿੰਡ ਵਿੱਚ ਜਾ ਕੇ ਜਾਣਕਾਰੀ ਦੇਣ ਵਾਸਤੇ, ਕਿਉਂਕਿ ਅੱਜ ਅਸੀਂ ਕਿਤੇ ਨਾ ਕਿਤੇ ਉਸ ਅਵੇਅਰਨੈਸ ਤੋਂ ਲੈਕ ਕਰਦੇ ਹਾਂ। ਸਾਨੂੰ ਪਤਾ ਨਹੀਂ ਕਿ ਸਰਕਾਰਾਂ ਦੀਆਂ ਕੀ ਕੀ ਸਹੂਲਤਾਂ ਹੈ ਤਾਂ ਕਿ ਅਸੀਂ ਉਹਨਾਂ ਦਾ ਫਾਇਦਾ ਉਠਾ ਸਕੀਏ। ਸੋ ਮੈਨੂੰ ਬਹੁਤ ਖੁਸ਼ੀ ਹੈ ਇਸ ਕਲਚਰਲ ਪ੍ਰੋਗਰਾਮ ਨੂੰ ਦੇਖ ਕੇ। ਮੈਂ ਉਹ ਸਕਿਟ ਦੇਖਣਾ ਚਾਹੁੰਦੀ ਸੀਗੀ, ਬਟ ਉਹ ਚਲੋ ਕਿਸੇ ਟੈਕਨੀਕਲ ਸਨੈਗ ਕਰਕੇ ਅਸੀਂ ਨਹੀਂ ਦੇਖ ਸਕੇ, ਬਟ ਬੱਚਿਆਂ ਦਾ ਟੈਲੈਂਟ, ਬੱਚਿਆਂ ਦੀ ਜੋ ਪ੍ਰੈਜ਼ੈਂਸ ਆਫ ਮਾਈਂਡ ਹੈ, ਬੱਚਿਆਂ ਦਾ ਜਿਸ ਤਰੀਕੇ ਨਾਲ ਓਵਰਆਲ ਡਿਵੈਲਪਮੈਂਟ ਹੈ, ਉਹ ਮੈਨੂੰ ਸਾਰੀ ਈਵਨ ਗਿੱਧੇ ਦੀਆਂ ਜਿਹੜੀਆਂ ਲੜਕੀਆਂ ਦੀ ਪਰਫਾਰਮੈਂਸ ਸੀਗੀ ਉਸ ਤੋਂ ਅਸੀਂ ਅੰਦਾਜ਼ਾ ਲਗਾ ਲਿਆ ਕਿ ਸਕੂਲ ਵਿੱਚ ਵਾਕਈ ਟੀਚਰਸ ਵੱਲੋਂ, ਸਟਾਫ ਵੱਲੋਂ, ਸਾਰੀ ਸੁਸਾਇਟੀ ਵੱਲੋਂ ਜਿਹੜਾ ਜਿਹੜਾ ਹੈਗਾ ਚੰਗੇ ਤਰੀਕੇ ਨਾਲ ਬੱਚਿਆਂ ਦਾ ਓਵਰਆਲ ਡਿਵੈਲਪਮੈਂਟ ਤੇ ਧਿਆਨ ਦਿੱਤਾ ਜਾ ਰਿਹਾ ਹੈ। ਔਰ ਜਿੰਨੇ ਜੋਗੇ ਅਸੀਂ ਹੋਏ ਤਾਂ ਮੈਂ ਪਰਮਿੰਦਰ ਜੀ ਨੂੰ ਬੇਨਤੀ ਕਰੂੰਗੀ ਕਿ ਤੁਸੀਂ ਜ਼ਰੂਰ ਮੇਰੀ ਡਿਊਟੀ ਲਗਾਓ ਕਿ ਅਸੀਂ ਕੀ ਹੋਰ ਬਿਹਤਰ ਇਸ ਸਕੂਲ ਵਾਸਤੇ, ਇਸ ਇੰਸਟੀਟਿਊਸ਼ਨ ਵਾਸਤੇ, ਬੱਚਿਆਂ ਵਾਸਤੇ ਕਰ ਸਕਦੇ ਹਾਂ, ਔਰ ਅਸੀਂ ਜ਼ਰੂਰ ਉਸ ਨੂੰ ਕਰਨ ਦੀ ਕੋਸ਼ਿਸ਼ ਕਰਾਂਗੇ। ਕੇਂਦਰ ਸਰਕਾਰ ਵੱਲੋਂ ਜੇ ਕੁਝ ਹੋਰ ਅਸੀਂ ਇਸ ਬੱਚਿਆਂ ਇਹਨਾਂ ਬੱਚਿਆਂ ਲਈ, ਇਸ ਸਕੂਲ ਲਈ ਅਸੀਂ ਜੇ ਕੋਈ ਸਹੂਲਤ ਲਿਆ ਸਕਦੇ ਹਾਂ ਤਾਂ ਮੈਂ ਜ਼ਰੂਰ ਇਹਦੇ ਲਈ ਮੈਂ ਤਿਆਰ ਹਾਂ, ਤੁਸੀਂ ਮੈਨੂੰ ਗਾਈਡ ਕਰੋ, ਅਸੀਂ ਮੋਹਰੇ ਲੱਗਾਂਗੇ। ਸੋ ਬਹੁਤ ਹੀ ਮੈਨੂੰ ਖੁਸ਼ੀ ਹੋਈ ਇੱਥੇ ਆ ਕੇ, ਬੜਾ ਚੰਗਾ ਲੱਗਾ ਇਸ ਮੌਕੇ ਤੇ ਹਿੱਸਾ ਬਣਨ ਬਣ ਕੇ, ਤੇ ਮੈਂ ਪੂਰੇ ਸਟਾਫ ਦੀ, ਪਰਮਿੰਦਰ ਜੀ ਦੀ, ਸਾਰੇ ਸਮੁੱਚੇ ਪੇਰੈਂਟਸ, ਬੱਚੇ ਔਰ ਜਿੰਨੇ ਵੀ ਇੱਥੇ ਪਾਰਟਿਸਪੈਂਟਸ ਹੈ, ਸਾਰਿਆਂ ਦੀ ਬਹੁਤ ਬਹੁਤ ਧੰਨਵਾਦੀ ਹਾਂ। ਬਹੁਤ ਬਹੁਤ ਧੰਨਵਾਦ। ਜੈ ਹਿੰਦ।
ਸਾਡੇ ਵਿਚਕਾਰ ਪਹੁੰਚੇ ਸਾਡੇ ਅੱਜ ਦੇ ਮੁੱਖ ਮਹਿਮਾਨ ਮੈਡਮ ਦਮਨ ਥਿੰਦ ਬਾਜਵਾ, ਜਿਹੜੇ ਕਿ ਭਾਰਤੀ ਜਨਤਾ ਪਾਰਟੀ ਦੇ ਸਟੇਟ ਸੈਕਟਰੀ ਵੀ ਨੇ, ਜ਼ਿਲ੍ਹਾ ਪ੍ਰਧਾਨ ਵੀ ਨੇ ਤੇ ਬਹੁਤ ਆਪਣੇ ਆਪ ਦੇ ਵਿੱਚ ਯੂਨੀਵਰਸਿਟੀ ਲੈਵਲ ਤੇ ਵਿਦਿਆਰਥੀ ਜਥੇਬੰਦੀ ਦੇ ਨਾਲ ਜੁੜੇ ਜੁੜੇ ਰਹੇ ਨੇ। ਸਾਡੇ ਵਿਚਕਾਰ ਪਹੁੰਚੇ ਨੇ ਉਹਨਾਂ ਦੇ ਨਾਲ ਮੈਡਮ ਰੀਤੂ ਗੋਇਲ, ਐਕਸ ਸਰਦਾਰ ਰਜਿੰਦਰ ਸਿੰਘ ਸਤੌਜ ਜੀ, ਸਾਡੇ ਇਸ ਸਕੂਲ ਦੇ ਵਿੱਚ ਸੇਵਾ ਨਿਭਾ ਕੇ ਗਏ ਮੈਡਮ ਅਲਕਾ ਰਾਣੀ ਜੀ, ਨਿਰਮਲ ਕੌਰ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਸਾਡੇ ਵਿਚਕਾਰ ਪਹੁੰਚੀਆਂ ਨੇ ਇਸ ਨਗਰ ਤੋਂ, ਉਹਨਾਂ ਸਾਰਿਆਂ ਨੂੰ ਅਸੀਂ ਇਸ ਸੰਸਥਾ ਦੀ ਤਰਫ ਤੋਂ ਜੀ ਆਇਆਂ ਆਖਦੇ ਹਾਂ, ਕਿਉਂਕਿ ਇਸ ਸਾਲ ਜਿਹੜਾ ਇੱਕ ਚਾਰ ਦੋ ਹਜ਼ਾਰ ਪੱਚੀ ਤੋਂ ਪਹਿਲਾਂ ਸਾਡੇ ਸਕੂਲ ਦਾ ਨਾਮ ਸੀ ਸਰਕਾਰੀ senior secondary smart school Mehlan. ਕੇਂਦਰ ਸਰਕਾਰ ਵੱਲੋਂ ਇੱਕ ਸਰਵੇ ਕਰਵਾਇਆ ਗਿਆ ਵਿਦਿਆਰਥੀਆਂ ਦੀ ਗਿਣਤੀ ਦੇ ਅਨੁਸਾਰ ਉਹਨਾਂ ਨੂੰ ਉਹਨਾਂ ਸਕੂਲਾਂ ਦੇ ਵਿੱਚ ਜੋ ਲੈਂਡ, ਕਿੰਨੀ ਕੁ ਜਗ੍ਹਾ ਅਵੇਲੇਬਲ ਹੈ, ਉਸ ਦੇ ਤਹਿਤ ਇੱਕ ਸਰਵੇ ਕਰਵਾਇਆ ਗਿਆ, ਜਿਸ ਦੇ ਵਿੱਚ ਹਲਕੇ ਦਿੜਬੇ ਤੋਂ ਸਾਡਾ ਸਕੂਲ ਹੈ ਜਿਹੜਾ ਉਹ ਪੀਐਮ ਸ਼੍ਰੀ ਸਕੀਮ ਦੇ ਵਿੱਚ ਆਇਆ, ਜਿਸ ਦਾ ਪੂਰਾ ਨਾਮ ਹੈ ਪ੍ਰਧਾਨ ਮੰਤਰੀ ਰਾਈਜ਼ਿੰਗ ਸਕੂਲ ਫਾਰ ਇੰਡੀਆ। ਉਸ ਸਕੀਮ ਦੇ ਤਹਿਤ ਮਾਨਯੋਗ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਕੇਂਦਰ ਸਰਕਾਰ ਵੱਲੋਂ, ਰਾਜ ਸਰਕਾਰ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਤੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਜੀ ਬੈਂਸ ਹੋਰਾਂ ਦੇ ਟੀਮ ਦੇ ਨਾਲ ਇਹਨਾਂ ਸਕੂਲਾਂ ਨੂੰ ਦੂਜੇ ਸਕੂਲਾਂ ਨਾਲੋਂ ਵੱਖਰੇ ਤੌਰ ਤੇ ਵਿਦਿਆਰਥੀਆਂ ਦੀ ਪੜ੍ਹਾਈ ਦੇ ਲਈ, ਪੜ੍ਹਾਈ ਦੇ ਨਾਲ ਨਾਲ ਉਹਨਾਂ ਵਿਦਿਆਰਥੀਆਂ ਨੂੰ ਆਪਣੇ ਆਲੇ ਦੁਆਲੇ ਦੀ ਖਾਸ ਜਾਣਕਾਰੀ ਦੇਣ ਦੇ ਲਈ ਵੱਖੋ ਵੱਖਰੀਆਂ ਸਕੀਮਾਂ ਨੇ ਜਿਹੜੀਆਂ ਉਹ ਸਾਡੇ ਇਹਨਾਂ ਖਾਸ ਪੀਐਮ ਸ਼੍ਰੀ ਸਕੂਲਾਂ ਦੇ ਵਿੱਚ ਚਲਾਈਆਂ ਜਾ ਰਹੀਆਂ ਨੇ, ਜਿਸ ਦੀ ਬਦੌਲਤ ਅੱਜ ਅਸੀਂ ਇੱਕ ਇਸ ਜਿਹੜਾ ਸ਼ਾਨਦਾਰ ਫੰਕਸ਼ਨ ਹੈ ਸਾਡੇ ਪੂਰੇ ਸਟਾਫ, ਪੂਰੇ ਨਗਰ ਦੇ ਸਹਿਯੋਗ ਦੇ ਨਾਲ ਆਯੋਜਿਤ ਕਰ ਰਹੇ ਹਾਂ, ਕਿਉਂਕਿ ਇਸ ਤੋਂ ਪਹਿਲਾਂ ਇੰਨੇ ਫੰਡ ਅਵੇਲੇਬਲ ਨਹੀਂ ਸੀਗੇ ਕਿ ਅਸੀਂ ਇਸ ਤਰ੍ਹਾਂ ਦਾ ਐਡਾ ਵੱਡਾ ਪ੍ਰੋਗਰਾਮ ਸੀ ਜਿਹੜਾ ਆਯੋਜਿਤ ਕਰ ਸਕੀਏ। ਇਸ ਦੇ ਲਈ ਇਹ ਕੇਂਦਰ ਸਰਕਾਰ ਦੀ ਜਿਹੜੀ ਸਕੀਮ ਹੈ, ਉਹ ਰਾਜ ਸਰਕਾਰ ਦੇ ਰਾਹੀਂ ਚਲਾਈ ਜਾ ਰਹੀ ਹੈ, ਜਿਸ ਦੇ ਲਈ ਅਸੀਂ ਇਸ ਮੰਚ ਤੋਂ ਰਾਜ ਸਰਕਾਰ ਦੇ ਨਾਲ ਨਾਲ ਅਸੀਂ ਕੇਂਦਰ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹਨਾਂ ਵੱਲੋਂ ਵਿਦਿਆਰਥੀਆਂ ਦਾ ਜਿਹੜਾ ਜੌਬ ਜੈਵ ਪੱਧਰ ਹੈਗਾ, ਬੌਧਿਕ ਪੱਧਰ ਹੈ, ਉਸ ਨੂੰ ਉੱਚਾ ਚੁੱਕਣ ਦੇ ਲਈ ਯਤਨ ਕੀਤਾ ਜਾ ਰਿਹਾ ਹੈ। ਸਕੂਲ ਦਾ ਹਰੇਕ ਬੱਚਾ, ਲਗਭਗ ਸਾਢੇ ਪੰਜ ਸੌ ਬੱਚਾ ਸਾਡੇ ਕੋਲ ਇਸ ਸਮੇਂ ਸਿੱਖਿਆ ਪ੍ਰਾਪਤ ਕਰ ਰਿਹਾ ਹੈ। ਹਰ ਬੱਚਾ ਇਸ ਸਕੀਮ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਪੰਜੌਰ ਵੱਖ-ਵੱਖ ਥਾਵਾਂ ਤੇ ਟੂਰ ਲਗਾ ਕੇ ਆਇਆ ਹੈ। ਸਾਰੇ ਬੱਚੇ ਸੰਗਰੂਰ, ਮਸਤੂਆਣਾ ਸਾਹਿਬ, ਖੇੜੀ ਉਹ ਵੱਖਰਾ ਟੂਰ ਲਗਾ ਕੇ ਆਏ ਨੇ। ਇਸ ਤੋਂ ਇਲਾਵਾ ਇੱਕ ਖੁਸ਼ੀ ਦੀ ਗੱਲ ਹੈ ਕਿ ਹਰ ਬੱਚਾ, ਜਾਣੀ ਕਿ ਪੰਜਾਹ ਬੱਚੇ ਜਿਹੜੇ ਸਾਡੇ ਆਉਣ ਵਾਲੇ ਦਿਨਾਂ ਦੇ ਵਿੱਚ ਜੈਪੁਰ ਅਤੇ ਰਾਜਸਥਾਨ ਦੀ ਟੂਰ ਤੇ ਜਾ ਰਹੇ ਨੇ, ਜਿੱਥੇ ਇੱਕ ਹਫ਼ਤਾ ਉਹ ਬੱਚੇ ਰਹਿਣਗੇ, ਥ੍ਰੀ ਸਟਾਰ, ਫੋਰ ਸਟਾਰ ਹੋਟਲਾਂ ਦੇ ਵਿੱਚ ਰਹਿਣਗੇ। ਉਹ ਸਾਰਾ ਖਰਚਾ ਜਿਹੜਾ ਕੇਂਦਰ ਸਰਕਾਰ ਵੱਲੋਂ ਦਿੱਤਾ ਜਾਊਗਾ। ਇੱਕ ਇੱਕ ਬੱਚੇ ਨੂੰ ਵੀਹ ਹਜ਼ਾਰ ਰੁਪਈਆ ਉਸ ਟੂਰ ਦੇ ਲਈ ਕੇਂਦਰ ਸਰਕਾਰ ਨੇ ਭੇਜਿਆ, ਜਿਸ ਦੇ ਲਈ ਅਸੀਂ, ਜੇ ਮੈਂ ਕਹਾਂ ਵੀ ਇਸ ਮੰਚ ਤੋਂ ਸਾਡੇ ਕੋਲੇ ਸ਼ਬਦ ਨਹੀਂ ਕਿ ਇਹਨਾਂ ਸਕੀਮਾਂ ਦੇ ਲਈ ਅਸੀਂ ਉਹਨਾਂ ਦਾ ਧੰਨਵਾਦ ਕਰ ਸਕੀਏ। ਇਸ ਤੋਂ ਪਹਿਲਾਂ ਸਾਡੇ ਕੋਲੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦੇ ਓਐਸਡੀ ਤਪਿੰਦਰ ਸਿੰਘ ਸੋਹੀ ਜੀ ਵੀ ਆ ਕੇ ਗਏ ਨੇ। ਲੰਮੇ ਸਮੇਂ ਤੋਂ ਮੈਡਮ ਜਗਦੀਸ਼ ਕੌਰ ਜੀ ਤੇ ਮੈਡਮ ਨਵਰਾਜ ਕੌਰ ਜੀ ਦੀ ਅਗਵਾਈ ਦੇ ਵਿੱਚ ਜਿਹੜਾ ਵਿਦਿਆਰਥੀਆਂ ਦੇ ਲਈ ਬਿਲਡਿੰਗ ਦਾ ਕੰਮ ਹੈ, ਉਹ ਦਾਨੀ ਸੱਜਣਾ ਦੇ ਨਾਲ ਵੀ ਚਲਾਇਆ ਜਾ ਰਿਹਾ ਸੀ, ਹੁਣ ਸਰਕਾਰ ਵੱਲੋਂ ਚਲਾਇਆ ਜਾ ਰਿਹਾ ਹੈ। ਇਸ ਤਰ੍ਹਾਂ ਅਸੀਂ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਇਲਾਕੇ ਦੇ ਹੋਰ ਵਿਦਿਆਰਥੀ ਇਸ ਸੰਸਥਾ ਦੇ ਵਿੱਚ ਦਾਖਲ ਹੋਣਗੇ ਤੇ ਆਪਣਾ ਜੀਵਨ ਪੱਧਰ ਹੈ ਜਿਹੜਾ ਉੱਚਾ ਚੁੱਕਣਗੇ। ਇੱਕ ਵਾਰ ਫੇਰ ਸਾਰੀਆਂ ਸ਼ਖਸੀਅਤਾਂ ਨੂੰ ਇੱਥੇ ਪਹੁੰਚਣ ਤੇ ਹਾਰਦਿਕ ਜੀ ਆਇਆਂ।